ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਫਾਰਫਲ ਪਾਸਤਾ। ਚਲੋ ਜੀ, ਫਿਰ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਫਾਰਫਲ ਪਾਸਤਾ ਬਣਾਉਣ ਲਈ ਪਹਿਲਾਂ ਆਪਾਂ 2-2.5 ਗਲਾਸ ਪਾਣੀ ਦੇ ਲੈ ਲਾਂਗੇ, ਜਿੰਨੇ ਕੁ ਵਿੱਚ ਆਪਣਾ ਪਾਸਤਾ ਚੰਗੀ ਤਰ੍ਹਾਂ ਉਬਲ ਜੇ। ਪਾਣੀ ਨੂੰ ਆਪਾਂ ਹੁਣ ਗਰਮ ਹੋਣ ਦੇਵਾਂਗੇ। ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਅੱਧਾ ਚਮਚਾ ਨਮਕ ਦਾ, ਇੱਕ ਚਮਚਾ ਆਪਾਂ ਪਾ ਦਿਆਂਗੇ ਆਇਲ ਦਾ। ਆਇਲ ਪਾਉਣ ਨਾਲ ਜਿਹੜਾ ਆਪਣਾ ਪਾਸਤਾ ਉਹ ਚਿਪਕਦਾ ਨਹੀਂ ਇੱਕ ਦੂਜੇ ਨਾਲ। ਜਦੋਂ ਪਾਣੀ ਨੂੰ ਚੰਗੇ ਤਰੀਕੇ ਨਾਲ ਉਬਾਲ ਆਉਣ ਲੱਗ ਜੇ, ਉਦੋਂ ਆਪਾਂ ਪਾਸਤੇ ਨੂੰ ਪਾਉਣਾ। ਠੰਡੇ ਵਿੱਚ ਪਾਸਤਾ ਆਪਾਂ ਨਹੀਂ ਪਾਉਣਾ ਇਹਦੇ 'ਚ। ਲਓ ਜੀ, ਇੱਕ ਕੌਲੀ ਆਪਾਂ ਪਾਸਤੇ ਦੀ ਲਈਏ। ਗੈਸ ਨੂੰ ਫੁੱਲ ਤੇ ਰੱਖ ਕੇ ਆਪਾਂ ਪਹਿਲਾਂ ਉਬਾਲਾ ਦੇ ਲਾਂਗੇ। ਇਸ ਤੋਂ ਬਾਅਦ ਆਪਾਂ ਜਦੋਂ ਉਬਾਲਾ ਆ ਜੂ, ਗੈਸ ਨੂੰ ਮੀਡੀਅਮ ਕਰਕੇ 10 ਤੋਂ 11 ਮਿੰਟ ਢੱਕ ਕੇ ਪਕਾ ਲਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਲਓ ਜੀ, ਆਪਾਂ ਨੂੰ 10 ਮਿੰਟ ਹੋ ਗਏ ਪਾਸਤੇ ਨੂੰ ਇਸੇ ਤਰ੍ਹਾਂ ਉਬਾਲਦੇ ਹੋਏ ਨੂੰ। ਇਹਨੂੰ ਆਪਾਂ ਹੁਣ ਪਹਿਲਾਂ ਚੈੱਕ ਕਰ ਲਾਂਗੇ। ਪਾਸਤਾ ਆਪਣਾ ਇਸ ਤਰ੍ਹਾਂ ਸੌਫਟ ਹੋਣਾ ਚਾਹੀਦਾ। ਜੇ ਆਪਣਾ ਪਾਸਤਾ ਥੋੜਾ ਜਿਹਾ ਵੀ ਕੱਚਾ ਰਹਿ ਜੇ ਤੇ ਇਹਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਉਂਦਾ। ਲਓ ਜੀ, ਇਹਨੂੰ ਆਪਾਂ ਹੁਣ ਛਾਣ ਲਾਂਗੇ। ਪਾਸਤਾ ਛਾਨਣ ਤੋਂ ਬਾਅਦ ਆਪਾਂ ਹੁਣ ਮਸਾਲਾ ਤਿਆਰ ਕਰ ਲਾਂਗੇ। ਉਹਦੇ ਲਈ ਆਪਾਂ ਕੜਾਹੀ ਦੇ ਵਿੱਚ 2-3 ਚਮਚੇ ਆਇਲ ਦੇ ਲਏ ਆ। ਆਇਲ ਨੂੰ ਆਪਾਂ ਥੋੜਾ ਜਿਹਾ ਗਰਮ ਕਰ ਲਾਂਗੇ। ਆਇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਬਰੀਕ ਕੱਟਿਆ ਹੋਇਆ ਲਸਣ, ਬਰੀਕ ਕੱਟਿਆ ਹੋਇਆ ਪਿਆਜ਼, ਪਿਆਜ਼ ਨੂੰ ਆਪਾਂ ਥੋੜਾ ਜਿਹਾ ਭੁੰਨ ਲਾਂਗੇ। ਪਿਆਜ਼ ਨੂੰ ਹਲਕਾ ਬਰਾਊਨ ਕਰਨ ਤੋਂ ਬਾਅਦ ਇਹਦੇ ਵਿੱਚ ਪਾ ਦਿਆਂਗੇ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ, ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਇੱਕ ਸ਼ਿਮਲਾ ਮਿਰਚ, ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਨੂੰ ਆਪਾਂ ਹੁਣ 2-3 ਮਿੰਟਾਂ ਲਈ ਭੁੰਨ ਲਾਂਗੇ। ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਆਪਣਾ ਸੌਫਟ ਹੋ ਗਿਆ ਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2-3 ਚਮਚੇ ਟੋਮੈਟੋ ਸੌਸ, ਅੱਧਾ ਚਮਚਾ ਸੋਇਆ ਸੌਸ, 1 ਚਮਚਾ ਪੀਜ਼ਾ ਸੌਸ। ਪੀਜ਼ਾ ਸੌਸ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਚਮਚੇ ਦਾ ਚੌਥਾ ਹਿੱਸਾ ਨਮਕ, ਕਿਉਂਕਿ ਨਮਕ ਆਪਣਾ ਪਹਿਲਾਂ ਵੀ ਪਾਇਆ ਹੋਇਆ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਲਾਲ ਮਿਰਚਾਂ ਦਾ ਪਾਊਡਰ ਵੀ ਪਾ ਸਕਦੇ ਹੋ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਆਪਾਂ ਪਾਸਤਾ ਉਬਾਲ ਕੇ ਰੱਖਿਆ, ਉਹਨੂੰ ਐਡ ਕਰ ਲਾਂਗੇ। ਪਾਸਤੇ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 2-3 ਚਮਚੇ ਫਰੈਸ਼ ਕਰੀਮ ਦੀ। ਤੁਸੀਂ ਇਹਦੇ ਵਿੱਚ ਮਿਊਨੀਜ਼ ਵੀ ਪਾ ਸਕਦੇ ਹੋ। ਇੱਕ ਚਮਚੇ ਦੇ ਕਰੀਬ ਆਪਾਂ ਪਾਵਾਂਗੇ ਓਰੀਗੈਨੋ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ 1-2 ਮਿੰਟਾਂ ਲਈ ਮੀਡੀਅਮ ਫਲੇਮ ਤੇ ਢੱਕ ਕੇ ਪਕਾ ਲਾਂਗੇ। ਫਾਰਫਲ ਪਾਸਤਾ ਬਣ ਕੇ ਆਪਣਾ ਬਿਲਕੁਲ ਤਿਆਰ ਆ। ਗੈਸ ਨੂੰ ਆਪਾਂ ਬੰਦ ਕਰ ਦਿਆਂਗੇ ਤੇ ਪਾਸਤੇ ਨੂੰ ਆਪਾਂ ਹੁਣ ਸਰਵ ਕਰ। ਫਾਰਫਲ ਪਾਸਤਾ ਆਪਣਾ ਬਹੁਤ ਵਧੀਆ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਵੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।